ਤੇ ਇਹ ਕਹਿੰਦੇ ਕਿ ਪੰਜਾਬ ਪੁਲਿਸ ਡਬਰੀ ਵੀ ਆਈ ਸੀ ਕੱਲ, ਕੁਝ ਬੰਦੇ ਅਰੈਸਟ ਬਾਰਾਂ ਚੌਦਾਂ ਉੱਥੋਂ ਕੀਤੇ ਨੇ।
ਉੱਥੇ ਤਾਂ ਬਹੁਤ ਰੌਲਾ ਪੈ ਗਿਆ ਜੀ। ਮੈਂ ਰਾਤੀ ਵੀ ਲਿਖਿਆ ਸੀਗਾ ਕਿ ਇਹ ਤੇ ਦੋ ਸਟੇਟਾਂ ਦਾ ਹੀ ਮਸਲਾ ਬਣਦਾ ਪਿਆ ਨਾ, ਦੋ ਸਟੇਟਾਂ ਦੀ ਪੁਲਿਸ, ਦੋ ਸਟੇਟਾਂ ਦੀ ਰਾਜਨੀਤੀ ਤੇ ਦੋ ਸਟੇਟਾਂ ਦੇ ਰਿਸ਼ਤੇਦਾਰ ਆਮੋ ਸਾਹਮਣੇ ਆ ਹੁਣ।
ਹੂੰ ਜੀ, ਆਮੋ ਸਾਹਮਣੇ ਆ ਬਿਲਕੁਲ।
ਵੇਖੋ, ਹਰਮੀਤ ਪਠਾਣ ਮਾਜਰਾ ਦਾ ਜਿਹੜਾ ਲਾਈਵ ਹੁੰਦਾ ਕੱਲ, ਉਸ ਤੋਂ ਬਾਅਦ ਇੱਕ ਚੀਜ਼ ਨੋਟਿਸ ਕਰੋ।
ਹੂੰ
ਅੱਛਾ, ਇਹ ਗੱਲਾਂ ਨਾ ਬਹੁਤ ਜ਼ਿਆਦਾ ਮਤਲਬ ਕਿ ਰਾਕਟ ਸਾਇੰਸ ਟਾਈਪ ਨਹੀਂ ਹੈਗੀਆਂ ਸਮਝਣ ਵਾਲੀਆਂ, ਥੋੜੀ ਜਿਹੀ ਨਿਗਾਹ ਰੱਖੋ, ਤੁਹਾਨੂੰ ਬਿਲਕੁਲ ਸਮਝ ਲੱਗ ਜਾਏਗੀ।
ਹੂੰ
ਹੁਣ ਤੁਸੀਂ ਐਦਾਂ ਕਰੋ ਕਿ ਹਰਮੀਤ ਪਠਾਣ ਮਾਜਰੇ ਦੇ ਅਕਾਊਂਟ ਤੱਕ ਜਾਓ, ਤੁਹਾਨੂੰ ਐਕਸੈਸ ਹੀ ਨਹੀਂ ਮਿਲੇਗਾ।
ਹੂੰ ਬੰਦ ਕਰਤਾ ਉਹ ਅੱਜ ਤੇ ਅਹ, ਕਹਿੰਦੇ ਏਜੀਟੀਐਫ ਜੀ।
ਕਰਤਾ ਨਾ ਸਰ? ਕਰਤਾ। ਇਹਦਾ ਮਤਲਬ ਕੀ ਹੈ? ਹੁਣ ਇਹਨੂੰ ਇਹਨੂੰ ਕਿਵੇਂ ਸਮਝੋਗੇ? ਜੇ ਤਾਂ ਉਹਨਾਂ ਦੇ ਕੋਲ ਪਾਸਵਰਡ ਹੁੰਦਾ ਤਾਂ ਉਹਨਾਂ ਨੇ ਵੀਡੀਓ ਪੈਣ ਹੀ ਨਹੀਂ ਸੀ ਦੇਣੇ, ਡਿਲੀਟ ਹੋ ਜਾਣੇ ਸੀ।
ਹੂੰ ਜੀ।
ਠੀਕ ਹੈ, ਇਹਦਾ ਮਤਲਬ ਕਿ ਇਹਨਾਂ ਦਾ ਜਿਹੜਾ ਪੇਜ ਜਾਂ ਆਈਡੀ ਜੋ ਵੀ ਹੋਏਗੀ, ਐਕਸੈਸ ਇਹਨਾਂ ਕੋਲ ਨਹੀਂ ਸੀ।
ਹੂੰ
ਫਿਰ ਐਕਸੈਸ ਕਿਹਦੇ ਕੋਲ ਸੀ? ਉਹ ਚੱਕੋ ਬੰਦੇ, ਚੱਕ ਲਏ, ਪਾਸਵਰਡ ਲਵਾਏ ਜਿੰਨੇ ਨਹੀਂ, ਉਹ ਬਾਰਾਂ ਚੌਦਾਂ ਤੇ ਅਲੱਗ ਹੈ, ਹੋ ਸਕਦਾ ਉਹਨਾਂ ਚੋਂ ਵੀ ਕੋਈ ਹੋਵੇ।
ਜੀ। ਬਾਰਾਂ ਚੌਦਾਂ ਹੋ ਸਕਦਾ ਉਹਨਾਂ ਚ ਕੋਈ ਹੋਵੇ। ਹਾਂਜੀ। ਹੂੰ
ਬਿਲਕੁਲ ਐਗਜ਼ੈਕਟਲੀ ਤੁਸੀਂ, ਕਿਉਂਕਿ ਇੱਥੇ ਆਪਾਂ ਹੁਣ ਕਿਆਫਾ ਲਾ ਰਹੇ ਹਾਂ ਨਾ, ਪਰ ਉਹ IT ਵਾਲਾ ਕੋਈ ਬੰਦਾ ਚੱਕਿਆ, ਉਹਨੂੰ ਕਿਹਾ ਚੱਲ ਬਈ ਦੇ ਪਾਸਵਰਡ, ਚੱਕ ਬਈ ਬੰਦ, ਆ ਜਾ ਲਾਈਵ ਕਿੱਥੋਂ ਹੋਣਾ।
ਹੂੰ ਹਾਂ, ਹੋ ਸਕਦਾ ਵੀ ਉਹਨਾਂ ਚ ਕੋਈ ਹੋਵੇ। ਹੂੰ ਜੀ।
ਆ ਚੱਲ ਰਹੀ ਹੈ ਰਾਜਨੀਤੀ। ਫਿਰ ਫਿਰ ਤੁਸੀਂ ਦੇਖੋ ਕਿ ਧੜਾ ਧੜ ਜਿਵੇਂ ਸਪੋਰਟ ਮਿਲਣੀ ਸਟਾਰਟ ਹੋਈ ਹਰਮੀਤ ਨੂੰ, ਤਿਵੇਂ ਨਾਲ ਦੀ ਨਾਲ ਉਹ ਜਿਹੜੇ ਬੰਦੇ ਸੀਗੇ ਉਹ ਬਦਲਣੇ ਵੀ ਸ਼ੁਰੂ ਹੋ ਗਏ ਸਪੋਰਟਰ ਉਸ ਇਲਾਕੇ ਦੇ।
ਹੂੰ ਹੂੰ ਜੀ।
ਤਾਂ ਉਹਨਾਂ ਨੂੰ ਵੀ ਸ਼ਾਇਦ ਮੈਨੇਜ ਕਰ ਲਿਆ ਗਿਆ ਕਿ ਨਹੀਂ ਬਾਈ ਨਹੀਂ, ਐਦਾਂ ਕਰੋਗੇ ਐਦਾਂ ਹੋ ਸਕਦਾ ਹੈ।
ਹੂੰ ਜੀ।
ਕਿਸ ਤਰੀਕੇ ਨਾਲ ਕੀਤਾ, ਰਾਜ਼ੀ ਕੀਤਾ, ਜਿੱਦਾਂ ਮਰਜ਼ੀ ਹੈ।
ਹੂੰ ਹੂੰ ਹੂੰ
ਇੱਕ ਖਬਰ ਹੋਰ ਆ ਰਹੀ ਸੀਗੀ ਕਿ ਸ਼ਾਇਦ ਪਟਿਆਲੇ ਦੇ ਵਿੱਚ, ਪਟਿਆਲੇ ਤੋਂ ਹੀ ਮਾਨ ਸਾਹਿਬ ਦੇ ਇੱਕ ਖਾਸਮ ਖਾਸ ਪੂਰਾ ਜ਼ੋਰ ਲਾ ਰਹੇ ਕਿ ਇੱਕ ਪਰਚਾ ਹੋਰ ਦਰਜ ਕੀਤਾ ਜਾਵੇ ਹਰਮੀਤ ਤੇ।
ਹੂੰ
ਹੁੰਦਾ ਹੈ ਕਿ ਨਹੀਂ ਹੁੰਦਾ ਮੈਨੂੰ ਪਤਾ ਨਹੀਂ, ਪਰ ਇਸ ਦਰਮਿਆਨ ਹਰਿਆਣੇ 'ਚ ਕਾਫੀ ਕੁਝ ਵਾਪਰ ਗਿਆ।
ਹੂੰ
ਪਹਿਲੇ ਦਿਨ ਜੋ ਹੋਇਆ, ਹੁਣ ਉੱਥੇ ਇਹ ਕਹਿੰਦੇ ਨੇ ਕਿ ਫਾਇਰਿੰਗ ਕੀਤੀ ਤੇ ਇੰਟਰਸਟਿੰਗ ਗੱਲ ਆ ਕਿ ਇੱਕ ਜ਼ਖਮੀ ਹੋਇਆ। ਉਹ ਕਹਿੰਦੇ ਨਹੀਂ ਜੀ ਇਹਨਾਂ ਨੇ ਪ੍ਰਸ਼ਾਦਾ ਪਾਣੀ ਛਕਿਆ, ਤਿੰਨ ਚਾਰ ਘੰਟੇ ਬੈਠੇ ਰਹੇ, ਨਜ਼ਾਰੇ ਨਾਲ ਗੱਲਾਂ ਬਾਤਾਂ ਕਰਦੇ ਰਹੇ।
ਜੀ। ਹੂੰ
ਚਲੋ ਪਿੰਡ ਵਾਲੇ ਜੋ ਗੱਲ ਕਹਿੰਦੇ ਆ, ਕਿਉਂਕਿ ਪਿੰਡ ਵਾਲੇ ਉੱਥੇ ਥਾਣੇ ਗਏ ਕੱਲ, ਤੇ ਉੱਥੇ ਜਿਹੜਾ ਕਰਨਾਲ ਨਿਊਜ਼ ਟਾਈਪ ਦਾ ਇੱਕ ਨਾ ਪੇਜ ਸੀ, ਮੈਂ ਉਹਦੇ ਤੇ ਦੇਖ ਰਿਹਾ ਸੀਗਾ ਸਾਰੀਆਂ ਚੀਜ਼ਾਂ, ਕਿਉਂਕਿ ਇਦਾਂ ਇਕੱਠੀਆਂ ਕਰਨੀਆਂ ਪੈਂਦੀਆਂ ਤੁਹਾਨੂੰ, ਲੋਕਲ ਨਿਊਜ਼ ਦੇਖਣੀਆਂ ਪੈਂਦੀਆਂ, ਬਾਈਟਸ ਦੇਖਣੀਆਂ ਪੈਂਦੀਆਂ।
ਹੂੰ ਹਾਂਜੀ ਹਾਂਜੀ। ਹੂੰ
ਉਹ ਕਹਿ ਰਹੇ ਸਨ ਕਿ ਦੇਖੋ ਜੀ ਐਸਾ ਕੁਝ ਨਹੀਂ ਹੋਇਆ, ਇਹ ਤੇ ਨਾਰਮਲੀ ਗੱਲਾਂ ਬਾਤਾਂ ਕਰਦੇ ਰਹੇ, ਬੈਠੇ ਰਹੇ।
ਹੂੰ
ਫਿਰ ਹਜੂਮ ਜਦੋਂ ਜ਼ਿਆਦਾ ਹੋ ਗਿਆ, ਭੀੜ ਭੜੱਕਾ ਜ਼ਿਆਦਾ ਹੋ ਗਿਆ, ਹਰਮੀਤ ਨੇ ਉਦੋਂ ਮੌਕਾ ਤੱਕਾਇਆ, ਆਰਾਮ ਨਾਲ ਸਕਾਰਪੀਓ ਸ਼ਾਇਦ ਗੱਡੀ ਕੱਢੀ ਕਿ ਬਲੈਰੋ ਗੱਡੀ ਕੱਢੀ, ਉਹਦੇ 'ਚ ਇਹ ਨਿਕਲ ਗਏ।
ਜੀ। ਹੂੰ ਜੀ ਜੀ।
ਠੀਕ ਹੈ ਜੀ, ਨਿਕਲ ਗਏ।
ਤੇ ਫਾਇਰ ਫੂਰ ਕੁਛ ਨਹੀਂ ਹੋਇਆ,
ਹੂੰ ਇਹ ਤਾਂ ਬਿਲਕੁਲ ਆਪੋਜ਼ਿਟ ਗੱਲਾਂ ਨੇ ਦੂਜੇ ਇੱਕ ਦੂਜੇ ਦੇ।
ਕੋਈ ਜ਼ਖਮੀ ਨਹੀਂ ਹੋਇਆ, ਦੋਨੇ ਆਪੋਜ਼ਿਟ ਹੈ। ਜਦ ਕਿ ਪੰਜਾਬ ਪੁਲਿਸ ਦਾ ਵਰਸ਼ਨ ਇਹ ਸੀਗਾ ਕਿ ਜੀ ਡਿਊਟੀ 'ਚ ਵਿਘਨ ਪਾਇਆ, ਹਜੂਮ ਸ਼ਰਾਰਤੀ ਅਨਸਰ ਆਏ, ਪੱਥਰਬਾਜ਼ੀ ਹੋਈ, ਸਾਡਾ ਇੱਕ ਪੁਲਿਸ ਕਰਮੀ ਜ਼ਖਮੀ ਹੋਇਆ, ਠੀਕ ਹੈ ਜੀ, ਵਗੈਰਾ ਵਗੈਰਾ, ਤੇ ਫਾਇਰ ਹੋਇਆ।
ਜੀ। ਹੂੰ ਹੂੰ। ਜੀ ਜੀ। ਹੂੰ। ਜੀ।
ਹੁਣ ਬੜੇ ਵੱਡੇ ਸਵਾਲ ਇਹ ਆ ਕਿ ਕੀ ਜੇ ਗੋਲੀ ਚੱਲੀ ਹੈ ਤਾਂ ਇਰਾਦਾ ਕਤਲ ਲੱਗਾ?
ਹੂੰ।
ਪਰ ਉੱਥੋਂ ਦੇ ਐਸਪੀ ਕਰਨਾਲ ਜਿਹੜੇ ਸੀ ਉਹ ਕਹਿ ਰਹੇ ਸੀਗੇ, ਪੁਨੀਆ ਸਾਹਿਬ, ਉਹ ਕਹਿੰਦੇ ਬਈ ਗੋਲੀ ਬਾਰੇ ਹਾਲੇ ਪੁਸ਼ਟੀ ਹੋਈ ਨਹੀਂ।
ਹੂੰ।
ਇਹ ਕਹਿ ਰਹੇ ਆ ਹਾਲੇ ਉੱਥੋਂ ਦੀ ਪੁਲਿਸ ਪੁਸ਼ਟੀ ਨਹੀਂ ਕਰ ਰਹੀ, ਸਾਡੀ ਪੁਲਿਸ ਨੇ ਰਿਜ਼ਲਟ ਦਿੱਤਾ।
ਜੀ। ਪੁਸ਼ਟੀ ਨਹੀਂ ਕਰ ਰਹੀ। ਜੀ।
ਫਿਰ ਜੇ ਕੋਈ ਗੋਲੀ ਨਾਲ ਜ਼ਖਮੀ ਹੋਇਆ ਤਾਂ ਜ਼ਖਮੀ ਜ਼ੇਰੇ ਇਲਾਜ ਕਿੱਥੇ ਆ?
ਹੂੰ।
ਕਾਇਦੇ ਦੇ ਮੁਤਾਬਕ ਤਾਂ ਸੰਬੰਧਿਤ ਜੋ ਵੀ ਇਲਾਕੇ ਦਾ ਹਸਪਤਾਲ ਉੱਥੇ ਐਮ ਐਲ ਆਰ ਕੱਟੀ ਜਾਣੀ ਚਾਹੀਦੀ ਹੈ ਜਾਂ ਜੋ ਵੀ ਮੈਡੀਕਲ ਪ੍ਰੋਸੈਸ ਹੁੰਦਾ ਹੈ।
ਉੱਥੇ ਹੋਣਾ ਚਾਹੀਦਾ। ਜੀ ਜੀ।
ਤਾਂ ਇਹ ਸਾਰੀਆਂ ਚੀਜ਼ਾਂ ਆਪੋਜ਼ਿਟ ਜਾ ਰਹੀਆਂ।
ਹੂੰ।
ਅੱਛਾ, ਇਹ ਜਾ ਰਹੀਆਂ ਸੀ, ਦੋਸ਼ ਇਹ ਲੱਗ ਰਿਹਾ ਸੀਗਾ ਕਿਉਂਕਿ ਡਬਰੀ ਪਿੰਡ ਦੇ ਵਾਸੀ ਥਾਣੇ ਪਹੁੰਚ ਗਏ, ਐਸਐਸਪੀ ਹੈੱਡਕੁਆਟਰ ਵੀ ਸ਼ਾਇਦ ਗਏ ਨੇ।
ਹੂੰ।
ਉਹਨਾਂ ਕਿਹਾ ਕਿ ਦੇਖੋ ਜੀ, ਤੁਸੀਂ ਉਹ ਪਹਿਲੇ ਦਿਨ ਦੀਆਂ ਸੀਸੀਟੀਵੀ ਚੈੱਕ ਕਰੋ, ਸਾਰਾ ਕੁਝ ਸੀਸੀਟੀਵੀ ਦੇ ਵਿੱਚ ਰਿਕਾਰਡਡ ਹੈ।
ਹੂੰ।
ਹਾਲਾਂਕਿ ਦੂਜੇ ਦਿਨ ਫਿਰ ਘਟਨਾਕ੍ਰਮ ਵਾਪਰਦਾ, ਉਧਰ ਵੀ ਆਉਣੇ, ਇੰਟਰਸਟਿੰਗ ਹੋ ਰਹੀਆਂ ਨੇ ਚੀਜ਼ਾਂ, ਬਹੁਤ ਦਿਲਚਸਪ ਹੋ ਰਹੀਆਂ ਨੇ।
ਜੀ।
ਤਾਂ ਗੱਲ ਇਹ ਆ, ਉਹ ਕਹਿੰਦੇ ਕਿ ਇਹਨਾਂ ਨੇ ਹਰਿਆਣਾ ਪੁਲਿਸ ਨੂੰ ਵੀ ਨਹੀਂ ਸੀ ਦੱਸਿਆ ਪਹਿਲੇ ਦਿਨ, ਦੂਜੇ ਦਿਨ ਫੇਰ ਗਈ ਆ ਪੁਲਿਸ।
ਹੂੰ। ਜੀ।
ਉਹ ਕਹਿੰਦੇ ਵੀ ਉਸ ਦਿਨ ਉਹਨਾਂ ਦੇ ਘਰੇ ਰਿਸ਼ਤੇਦਾਰ ਬੈਠੇ ਸੀਗੇ, ਚੌਦਾਂ ਚੱਕੇ, ਜਿਹੜਾ ਹੁਣ ਜ਼ਿਕਰ ਆਇਆ ਕਮੈਂਟ ਦਾ, ਉਹਦੇ ਚੋਂ ਚਾਰ ਮੇਰੇ ਖਿਆਲ ਨਾਲ ਪੁਲਿਸ ਨੇ ਛੱਡਤੇ ਸੀ, ਪੰਜਾਬ ਪੁਲਿਸ ਨੇ।
ਹਾਂਜੀ ਹਾਂਜੀ। ਹੂੰ।
ਇੱਕ ਉਹਦੇ ਚ ਨਾਬਾਲਗ ਸੀ, ਕੋਈ ਬਜ਼ੁਰਗ ਵੀ ਸੀ, ਸਟੰਟ ਵਗੈਰਾ ਪਏ ਸੀਗੇ। ਉਹ ਰਿਸ਼ਤੇਦਾਰ ਜਿਵੇਂ ਆ ਜਾਂਦੇ ਆਲੇ ਦੁਆਲੇ, ਕਿਉਂਕਿ ਜਿਹੜਾ ਲਾਡੀ ਹੈ ਨਾ ਸਾਂਢੂ ਹਰਮੀਤ ਦਾ, ਉਹ ਹਰਿਆਣਾ ਗੁਰਦੁਆਰਾ ਕਮੇਟੀ ਦਾ ਮੈਂਬਰ ਵੀ ਆ।
ਹਾਂਜੀ। ਹੂੰ। ਹੂੰ।
ਤਾਂ ਹੁਣ ਪਹੁੰਚ ਵਾਲਾ ਬੰਦਾ ਉਹ ਵੀ, ਰਸੂਖ ਵਾਲਾ ਬੰਦਾ।
ਪਹੁੰਚ ਵਾਲਾ ਬੰਦਾ ਜੀ। ਹੂੰ।
ਤਾਂ ਇਦਾਂ ਰੌਲਾ ਪੈਂਦਾ ਪੈਂਦਾ ਇਹਨਾਂ ਨੇ ਚਾਰ ਬੰਦੇ ਛੱਡਤੇ ਆ, ਬਾਕੀ ਹਾਲੇ ਆ।
ਜੀ।
ਹੁਣ ਉਹ ਫੇਰ ਕਹਿੰਦੇ ਆ, ਕਹਿੰਦੇ ਦੂਜੀ ਵਾਰੀ ਪੰਜਾਬ ਪੁਲਿਸ ਆਈ, ਇਹਨਾਂ ਨੇ, ਅਸੀਂ ਹਰਿਆਣੇ ਵਾਲਿਆਂ ਕੋਲ ਗਏ ਵੀ ਕੀ ਕਰ ਰਹੇ ਹੋ ਤੁਸੀਂ, ਕਿਡਨੈਪਿੰਗ ਦਾ ਪਰਚਾ ਦਰਜ ਕਰੋ।
ਹੂੰ। ਜੀ।
ਉਹ ਕਹਿੰਦੇ ਜੀ ਇਹ ਆਉਂਦੇ ਸਾਨੂੰ ਨਹੀਂ ਦੱਸ ਕੇ ਗਏ, ਜਾਂਦੇ ਜ਼ਰੂਰ ਦੱਸ ਕੇ ਕਿ ਚੌਦਾਂ ਬੰਦੇ ਫੜ ਲਏ ਆ।
ਜਾਂਦੇ ਦੱਸ ਕੇ। ਜੀ।
ਚੌਦਾਂ ਤਾਂ ਹੁਣ ਇਦਾਂ ਫੜ ਲਏ ਹੋਣੇ ਆ ਨਾ, ਮੰਨ ਲਓ ਇੱਕ ਪਰਚਾ ਪਾਤਾ ਡਿਊਟੀ 'ਚ ਵਿਘਨ ਦਾ, ਜਾਂ ਇੱਕ ਨਾ ਇਹਨਾਂ ਦੇ ਕੋਲ ਪੁਲਿਸ ਵਾਲਿਆਂ ਕੋਲ ਉਹ ਵੀ ਹੁੰਦੀ ਹੈ ਨਾ ਧਾਰਾ ਕਿ ਬਈ ਹਿਰਾਸਤ ਦੇ ਵਿੱਚੋਂ ਫਰਾਰ ਕਰਵਾਇਆ ਕਿਸੇ ਨੇ, ਤਾਂ ਉਹਦੇ ਵਿੱਚ ਅਣਪਛਾਤੇ ਬੰਦੇ ਪਾ ਕੇ ਇੱਧਰ ਉੱਧਰ ਉਹ ਕਰ ਲੈਂਦੇ ਆ।
ਜੀ। ਹੂੰ ਹੂੰ। ਜੀ।
ਤਾਂ ਮਤਲਬ ਕਿ ਇਹ ਹੁਣ ਕਹਾਣੀ ਇਹ ਆ ਕਿ ਉਹਨਾਂ ਨੇ ਸ਼ਾਇਦ ਜਿਹੜੇ ਪੰਜਾਬ ਪੁਲਿਸ ਵਾਲੇ ਗਏ ਸਨ, ਡੀਵੀਆਰ ਵੀ ਉੱਥੋਂ ਕੱਢ ਲਿਆ, ਗੁਆਂਢੀਆਂ ਗੁੰਡੀਆਂ ਦਾ ਵੀ ਕੱਢ ਲਿਆ, ਪਰ ਦੱਸਦੇ ਆ ਕਿ ਸ਼ੂਟਿੰਗ ਸਾਰੀ ਜਿਹੜੀ ਸੀ ਉਹ ਕੈਦ ਹੋ ਚੁੱਕੀ ਆ।
ਹੂੰ ਹੂੰ। ਜੀ।
ਉਹ ਮਤਲਬ ਕਿ ਵੀਡੀਓਜ਼ ਵਗੈਰਾ ਸਾਰੀਆਂ ਜਿਹੜੀਆਂ ਉਹ ਹੈਗੀਆਂ ਨੇ।
ਹੂੰ।
ਉਹ ਹੁਣ ਦੇਖੋ ਕੀ ਬਣਦਾ ਕੀ ਬਣਾਉਂਦਾ ਉਹ।
ਉਹ ਤੇ ਕੀ ਨਿਕਲਦਾ ਬਾਅਦ ਚ ਨਿਕਲਣਾ ਹੌਲੀ ਹੌਲੀ ਅਜੇ।
ਹਾਂਜੀ, ਉਹ ਵੀਡੀਓ ਸਾਰੀਆਂ ਬਣੀਆਂ ਹੋਈਆਂ ਨੇ, ਮਤਲਬ ਕਿ ਜਦੋਂ ਇਹ ਗਏ ਨੇ, ਸਾਰਾ ਕੁਝ ਵਾਪਰਿਆ, ਭੱਜੇ ਭਜਾਏ ਜੋ ਵੀ ਆ, ਉਹ ਐਵਰੀਥਿੰਗ ਕਹਿੰਦੇ ਆ ਕਿ ਵੀਡੀਓ 'ਚ ਕੈਦ ਆ ਸਾਰਾ ਕੁਝ।
ਹੂੰ। ਜੀ। ਕੈਦ ਹੈ।
ਮੌਕਾ ਆਉਣ ਤੇ, ਮੌਕਾ ਮਿਲੇਗਾ ਤਾਂ ਹਮ ਤੁਮੇਂ ਬਤਾ ਦੇਂਗੇ ਕਿਤਨਾ ਪਿਆਰ ਕਰਤੇ ਹੈਂ ਸਨਮ, ਉਹ ਕਹਿੰਦੇ ਦੱਸ ਦਿਆਂਗੇ ਜੀ।
ਬਤਾ ਦੇਂਗੇ। ਜੀ। ਜੀ ਜੀ ਜੀ। ਖੈਰ ਚਲੋ ਹੁਣ ਮੌਕੇ ਦਾ ਇੰਤਜ਼ਾਰ ਕਰਦੇ ਹਾਂ, ਪਰ ਆਪਾਂ ਨਾਲ ਨਾਲ ਚੱਲਦੇ ਹਾਂ ਬਈ, ਥੋੜਾ ਜਿਹਾ ਤੇਜ਼ ਹੁੰਨੇ ਆ।
ਅੱਗੇ ਨੂੰ ਚੱਲਦੇ ਹਾਂ। ਅਜੇ ਕੁਮਾਰ ਜੀ, ਤੁਹਾਡਾ ਕਮੈਂਟ ਤੇ ਮੈਂ ਪੜ੍ਹ ਲਿਆ ਸੀ ਭਾਜੀ ਸ਼ੁਰੂ ਦੇ ਵਿੱਚ ਹੀ, ਪਰ ਉਹ ਇੰਨੇ ਕਮੈਂਟ ਨਾ ਕਰਿਆ ਕਰੋ ਤੁਸੀਂ, ਗੱਲ ਚੱਲ ਰਹੀ ਹੁੰਦੀ ਹੈ। ਆਪਾਂ ਗੱਲ ਕਰਦੇ ਹਾਂ, ਪਹਿਲਾਂ ਤੁਹਾਡੇ ਵਾਲੀ ਕਰ ਲੈਣੇ, ਕੋਈ ਗੱਲ ਨਹੀਂ। ਇਹ ਕਹਿੰਦੇ ਕਿ ਤਰਨ ਤਾਰਨ ਪੱਟੀ ਸਰਪੰਚ ਦੇ ਜਿਹੜੀ ਕਹਿੰਦੇ ਗੋਲੀ ਲੱਗੀ ਹੈ ਭਾਈ।
ਜੀ ਜੀ ਗੁਰਮੇਲ ਸਿੰਘ ਦੇ, ਉਹ ਤਾਂ ਮਰ ਗਏ ਨਾ।
ਹਾਂਜੀ, ਤੂਤਾ ਵਾਲੇ। ਹਾਂਜੀ, ਉਹ ਰਾਤ ਨੂੰ ਅਚਾਨਕ ਹੀ ਕਹਿੰਦੇ ਵੀ ਸੇਵਾ ਲਾ ਕੇ ਮਿੱਟੀ ਦੇ ਆ ਰਹੇ ਸੀਗੇ ਤੇ ਅਣਪਛਾਤੇ ਬੰਦੇ ਨੇ ਗੋਲੀਆਂ ਚਲਾਤੀਆਂ। ਕਾਂਗਰਸ ਦੇ ਬਲਾਕ ਪ੍ਰਧਾਨ ਵੀ ਸੀ, ਸਾਬਕਾ ਸਰਪੰਚ ਸੀਗੇ।
ਇਹ ਮਤਲਬ ਕਿ ਇਧਰੋਂ ਕਾਂਗਰਸ ਬੰਨੀਓ ਤੇ ਹੈਗੇ ਹੀ ਨੇ।
ਜੀ।
ਇਹਨਾਂ ਦਾ ਜਿਹੜਾ ਭਤੀਜਾ ਜਸਕਰਨ, ਉਹ ਭਾਰਤੀ ਜਨਤਾ ਪਾਰਟੀ ਦਾ ਬਹੁਤ ਵੱਡਾ ਨੇਤਾ ਉੱਥੇ।
ਹੂੰ। ਜੀ।
ਜਸਕਰਨ ਨੇ ਸ਼ਾਇਦ, ਜੇ ਮੈਂ ਗਲਤ ਨਹੀਂ ਹਾਂ, ਪੱਟੀ ਦਾ ਕੋਈ ਬੰਦਾ ਆਪਾਂ ਨੂੰ ਕਰੈਕਟ ਕਰ ਸਕਦਾ ਜਾਂ ਆਪਣੀ ਗੱਲ ਤੇ ਮੋਹਰ ਲਾ ਸਕਦਾ ਕਿ ਜਸਕਰਨ ਨੇ ਇਲੈਕਸ਼ਨ ਵੀ ਲੜਿਆ ਸੀਗਾ ਸ਼ਾਇਦ ਬਾਈ ਵਾਲਾ ਪੱਟੀ ਤੋਂ।
ਜੀ। ਹੂੰ।
ਇਹ ਜਿਹੜੇ ਮਤਲਬ ਕਿ ਗੁਰਮੇਲ ਸਿੰਘ ਸੀ, ਮੈਂ ਜਦੋਂ ਇਹ ਖਬਰ ਰਾਤੀ ਪਾਈ ਤੇ ਥੱਲੇ ਮੈਂ ਕਮੈਂਟ ਪੜ੍ਹ ਰਿਹਾ ਸੀਗਾ ਕਿ ਬਹੁਤ ਮਤਲਬ ਕਿ ਮੌਜ਼ਜ਼ ਆਦਮੀ ਤੇ ਸੀਗੇ, ਪਰ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਰੰਗਲਾ ਸੱਜਣ ਸੀ ਯਾਰ ਸਾਡਾ, ਬੜਾ ਮਿੱਤਰ ਸੀ ਸਾਡਾ, ਬੜਾ ਅੱਛਾ ਇਨਸਾਨ ਸੀ।
ਹੂੰ। ਜੀ। ਹੂੰ।
ਬੰਦੇ ਦਾ ਪਤਾ ਲੱਗ ਜਾਂਦਾ, ਆਪਾਂ ਕਿਹੜਾ ਕੋਈ ਵਾਹ ਵਾਸਤਾ ਰੱਖਦੇ ਸਾਂ।
ਹਾਂਜੀ ਹਾਂਜੀ।
ਹੁਣ ਇੱਕ ਚੀਜ਼ ਮੈਂ ਹੋਰ ਦੇਖੀ ਕਿ ਰਾਤ ਦਸ ਕੇ ਸਾਢੇ ਦਸ ਮੈਂ ਕੁਲਬੀਰ ਸਿੰਘ ਜੀਰਾ ਦੀ ਵੀਡੀਓ ਵੇਖੀ, ਲਾਈਵ ਹੋ ਸਕਦਾ ਹੋਵੇ ਪਰ ਮੈਂ ਵੀਡੀਓ ਦੇਖੀ, ਉਹਦੇ 'ਚ ਕੁਲਬੀਰ ਸਿੰਘ ਜੀਰਾ ਕਹਿ ਰਹੇ ਸਨ ਕਿ ਗੁਰਮੇਲ ਸਿੰਘ ਜਿਹੜਾ ਸਾਡਾ ਮਿੱਤਰ ਹੈ ਵੀ ਉਹਦੀ ਹੱਤਿਆ ਹੋ ਗਈ ਆ, ਮੈਂ ਚੱਲਿਆ ਪੱਟੀ ਹਸਪਤਾਲ ਨੂੰ।
ਹੂੰ। ਜੀ।
ਤੇ ਨਾਲ ਉਹਨਾਂ ਨੇ ਇੰਕਸ਼ਾਫ ਕੀਤਾ ਸੀਗਾ, ਖੁਲਾਸਾ ਕੀਤਾ ਸੀਗਾ ਕਿ ਗੁਰਮੇਲ ਸਿੰਘ ਅੰਡਰ ਥ੍ਰੈਟ ਸੀ, ਗੈਂਗਸਟਰਾਂ ਨੇ ਮਤਲਬ ਕਿ ਧਮਕੀ ਦਿੱਤੀ ਹੋਈ ਸੀ ਤੇ ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ।
ਹੂੰ। ਜੀ। ਹੂੰ।
ਹਾਲਾਂਕਿ ਅੱਜ ਮੈਂ ਦੇਖਿਆ ਕੋਈ ਮਤਲਬ ਹੁਣ ਦੋ ਪਾਰਟੀਆਂ ਦਾ ਲਿੰਕ ਹੈ ਗੁਰਮੇਲ ਸਿੰਘ ਦੇ ਪਰਿਵਾਰ ਦੇ ਨਾਲ, ਜਸਕਰਨ ਸਿੰਘ ਵਾਲਾ ਤੇ ਦੂਜਾ, ਪਰ ਗੱਲ ਇਹ ਹੈ ਕਿ ਹੁਣ ਤੱਕ ਕੁਝ ਚੀਜ਼ਾਂ ਜਿਹੜੀਆਂ ਬਿਲਕੁਲ ਸਸਪੈਂਸ ਜਿਹਾ ਬਣ ਕੇ ਰਹਿ ਗਈਆਂ ਨੇ।
ਜੀ।